ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਭਾਰਤ ਦੇ ਵਿੱਚ ਜਿਹੜਾ ਕਿ ਵਕਫ ਕਾਨੂੰਨ ਦੋ ਹਜ਼ਾਰ ਪੱਚੀ ਪਿਛਲੇ ਦਿਨੋਂ ਪਾਸ ਕੀਤਾ ਗਿਆ ਹੈ, ਉਹਨੂੰ ਲੈ ਕੇ ਕੱਲ੍ਹ ਸ਼ਾਮ ਜਿਹੜੀ ਹੈ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਇਮਾਮ ਸਾਹਿਬਾਨ, ਮੁਸਲਮਾਨ ਪ੍ਰਧਾਨ, ਸਮਾਜੀ ਸਿਆਸੀ ਜਥੇਬੰਦੀਆਂ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦਾ ਇੱਕ ਇਜਲਾਸ ਜਿਹੜਾ ਹੈ ਉਹ ਲੁਧਿਆਣਾ ਜਾਮਾ ਮਸਜਿਦ ਵਿਖੇ ਬੁਲਾਇਆ ਗਿਆ ਸੀ। ਇਸ ਇਜਲਾਸ 'ਚ ਜਿਹੜਾ ਪਹਿਲਾ ਮਤਾ ਸਰਬਸੰਮਤੀ ਦੇ ਨਾਲ ਪਾਸ ਹੋਇਆ ਉਹ ਇਹ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਅਸੀਂ ਆਪਣੀ ਇੱਕ ਮੰਗ ਪੇਸ਼ ਕਰਾਂਗੇ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਦੋ ਹਜ਼ਾਰ ਪੱਚੀ ਦਾ ਵਕਫ ਐਕਟ ਹੈ ਇਹਨੂੰ ਪੰਜਾਬ ਸਰਕਾਰ ਪੰਜਾਬ 'ਚ ਲਾਗੂ ਹੋਣ ਤੋਂ ਇਨਕਾਰ ਕਰੇ। ਉਸੇ ਤਰ੍ਹਾਂ ਜਿਸ ਤਰ੍ਹਾਂ ਪਿਛਲੀ ਸਰਕਾਰਾਂ ਨੇ N R C C A ਵੇਲੇ ਉਹ ਕਾਨੂੰਨ ਜਿਹੜੇ ਸੈਂਟਰ ਗੌਰਮੈਂਟ ਨੇ ਬਣਾਏ ਉਹਨਾਂ ਨੂੰ ਪੰਜਾਬ 'ਚ ਲਾਗੂ ਹੋਣ ਤੋਂ ਇਨਕਾਰ ਕੀਤਾ। ਕਿਸਾਨੀ ਅੰਦੋਲਨ ਦੇ ਦੌਰਾਨ ਸੈਂਟਰ ਗੌਰਮੈਂਟ ਨੇ ਜੋ ਕੁਝ ਕਿਹਾ ਸਾਡੀ ਵਿਧਾਨ ਸਭਾ ਨੇ ਉਹਦਾ ਇਨਕਾਰ ਕੀਤਾ। ਤੇ ਇਸੇ ਤਰ੍ਹਾਂ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਪੂਰੇ ਦੇਸ਼ ਦੀ ਹਿੱਤਾਂ ਨੂੰ ਦੇਖਦੇ ਹੋਏ, ਸੰਵਿਧਾਨ ਦੇ ਹਿੱਤਾਂ ਨੂੰ ਦੇਖਦੇ ਹੋਏ, ਘੱਟ ਗਿਣਤੀ ਦੇ ਹਿੱਤਾਂ ਨੂੰ ਦੇਖਦੇ ਹੋਏ ਇਸ ਗੱਲ ਦਾ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ ਇਹ ਐਲਾਨ ਕੀਤਾ ਜਾਣਾ ਚਾਹੀਦਾ ਕਿ ਜਿਹੜਾ ਕਿ ਦੋ ਹਜ਼ਾਰ ਪੱਚੀ ਐਕਟ ਵਕਫ ਬੋਰਡ ਦਾ ਕੇਂਦਰ ਸਰਕਾਰ ਥੋਪਦੀ ਪਈ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਮੁਸਲਮਾਨਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਹੈ ਔਰ ਵਕਫ ਦੀਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਤੇ ਪੰਜਾਬ ਸਰਕਾਰ ਜਿਹੜੀ ਹੈ ਅਸੀਂ ਉਹਨਾਂ ਨੂੰ ਮੰਗ ਕਰਾਂਗੇ ਕਿ ਉਹ ਇਸ ਦੇ ਵਿੱਚ ਇਨਕਾਰ ਕਰਨ ਸਾਫ਼ ਤੌਰ ਤੇ ਕਿ ਇਹ ਐਕਟ ਜਿਹੜਾ ਪੰਜਾਬ 'ਚ ਲਾਗੂ ਨਹੀਂ ਹੋਵੇਗਾ। ਦੂਸਰਾ, ਕੱਲ੍ਹ ਦੇ ਇਜਲਾਸ ਦੇ ਵਿੱਚ ਸਾਰੇ ਹੀ ਪੰਜਾਬ ਦੇ ਜਿੰਨੇ ਇਮਾਮ ਸਾਹਿਬਾਨ ਨੇ ਔਰ ਮੁਸਲਮਾਨ ਲੀਡਰਾਂ ਨੇ ਉਹਨਾਂ ਨੂੰ ਇਸ ਇਜਲਾਸ ਵੱਲੋਂ ਇਹ ਸੁਨੇਹਾ ਦਿੱਤਾ ਗਿਆ ਹੈ, ਹੁਕਮ ਜਾਰੀ ਕੀਤਾ ਗਿਆ ਹੈ ਕਿ ਵਿਧਾਨ ਸਭਾ ਖੇਤਰ ਦੇ ਹਿਸਾਬ ਨਾਲ ਆਪਣੇ ਆਪਣੇ ਐਮ ਐਲ ਏ ਸਾਹਿਬ ਨੂੰ, ਆਪਣੇ ਆਪਣੇ ਜਿਹੜੇ ਸਰਕਾਰ ਦੇ ਵਿੱਚ ਨੁਮਾਇੰਦੇ ਨੇ ਤੁਹਾਡੇ ਇਲਾਕੇ 'ਚ, ਚਾਹੇ ਕੋਈ ਮਿਨਿਸਟਰ ਨੇ, ਚਾਹੇ ਕਿਸੇ ਵੀ ਵੱਡੀ ਸੰਸਥਾ ਦੀ ਸਰਕਾਰੀ ਸੰਸਥਾ ਦੇ ਚੇਅਰਮੈਨ ਨੇ, ਚਾਹੇ ਉਹ ਇਲਾਕੇ ਦੇ ਐਮ ਐਲ ਏ ਨੇ, ਚਾਹੇ ਉਹ ਹਲਕਾ ਇੰਚਾਰਜ ਨੇ, ਉਹਨਾਂ ਨੂੰ ਇਹ ਮੰਗ ਪੱਤਰ ਜਾ ਕੇ ਦੇਣ ਕਿ ਪੰਜਾਬ ਦੇ ਮੁਸਲਮਾਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰਦੇ ਹੈ ਕਿ ਇਹ ਐਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣਾ ਚਾਹੀਦਾ। ਇਸ ਦੀ ਮੰਗ ਜਿਹੜੀ ਹੈ ਸਾਰੇ ਵਿਧਾਨ ਸਭਾ ਖੇਤਰਾਂ ਤੋਂ ਸਰਕਾਰ ਨੂੰ ਭੇਜੀ ਜਾਏਗੀ ਔਰ ਮੁਸਲਮਾਨਾਂ ਦਾ ਇੱਕ ਖਾਸ ਜਿਹੜਾ ਹੈ ਸ਼ਿਸ਼ਟ ਮੰਡਲ ਉਹ ਜਲਦੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਸਿੱਧੇ ਤੌਰ ਦੇ ਉੱਤੇ ਵੀ ਇਹ ਮੰਗ ਜਿਹੜਾ ਉਹਨਾਂ ਨੂੰ ਰੱਖੇਗਾ। ਤੀਸਰਾ ਜਿਹੜਾ ਵੱਡਾ ਮਤਾ ਅਸੀਂ ਪਾਸ ਕੀਤਾ ਉਹ ਇਹ ਹੈ ਕਿ ਭਾਰਤ ਦੇ ਵਿੱਚ ਜਿਹੜੇ ਵੀ ਲੋਕ, ਖਾਸ ਕਰ ਮੁਸਲਿਮ ਪਰਸਨਲ ਲਾਅ ਬੋਰਡ ਅਤੇ ਉਸ ਤੋਂ ਇਲਾਵਾ ਜਿੰਨੀਆਂ ਮੁਸਲਮਾਨਾਂ ਦੀਆਂ ਵੱਡੀਆਂ ਸੰਸਥਾਵਾਂ ਨੇ, ਉਹ ਪਿਛਲੇ ਚਾਰ ਪੰਜ ਮਹੀਨੇ ਤੋਂ ਲੜਾਈ ਲੜ ਰਹੀਆਂ ਵਕਫ ਦੀਆਂ।
ਮੈਂ ਇਹ ਕਹਿਣਾ ਕਿ ਵਕਫ ਦੀ ਲੜਾਈ ਲੜ ਰਹੇ ਹੋ, ਅੱਛੀ ਗੱਲ ਹੈ, ਵੱਡੇ ਵੱਡੇ ਜਲਸੇ ਕਰ ਰਹੇ। ਹੁਣ ਉਹਨਾਂ ਨੇ ਕਿਹਾ ਕਿ ਲਗਾਤਾਰ ਅਸੀਂ ਆਉਣ ਵਾਲੇ ਛੇ ਮਹੀਨਿਆਂ ਤੱਕ ਜਾਂ ਸਾਲ ਤੱਕ ਇਹਨੂੰ ਜਾਰੀ ਰੱਖਾਂਗੇ, ਲੇਕਿਨ ਇਹਦੇ ਦਰਮਿਆਨ ਕਿਤੇ ਵੀ ਉਹ ਸਿਆਸੀ ਰਣਨੀਤੀ ਦੀ ਗੱਲ ਨਹੀਂ ਕਰ ਰਹੇ। ਤੇ ਪੰਜਾਬ ਦੇ ਮੁਸਲਮਾਨਾਂ ਨੇ ਇੱਕ ਮਤੇ ਦੇ ਰਾਹੀਂ ਆਪਣੇ ਹੀ ਦੇਸ਼ ਦੇ ਕੌਮੀ ਮੁਸਲਮਾਨ ਲੀਡਰਾਂ ਨੂੰ ਇਹ ਕਿਹਾ ਕਿ ਜਦ ਤੱਕ ਤੁਸੀਂ ਇਲੈਕਸ਼ਨ ਲੜਨ ਦੀ ਗੱਲ ਨਹੀਂ ਕਰੋਗੇ, ਪਾਰਲੀਮੈਂਟ 'ਚ ਜਾਣ ਦੀ ਗੱਲ ਨਹੀਂ ਕਰੋਗੇ, ਤੇ ਤੁਹਾਡੀ ਆਵਾਜ਼ ਜਿਹੜੀ ਹੈ ਉਹ ਸਹੀ ਤਰ੍ਹਾਂ ਸਰਕਾਰ ਤੱਕ ਨਹੀਂ ਪਹੁੰਚੇਗੀ। ਇਸ ਲਈ ਸਾਰੀ ਮੁਸਲਮਾਨ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਮੁਸਲਮਾਨਾਂ ਦੇ ਸਿਰਮੌਰ ਦੱਸਦੀਆਂ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ, ਕੇਰਲਾ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿਹੜੇ ਮੁਸਲਮਾਨਾਂ ਦੇ ਬਹੁਮੁੱਲੇ ਇਲਾਕੇ ਜਿੱਥੇ ਮੁਸਲਮਾਨਾਂ ਦੀ ਆਬਾਦੀ ਵੀਹ ਤੋਂ ਬਾਈ ਫੀਸਦ ਤੱਕ ਹੈ, ਜਦ ਤੱਕ ਤੁਸੀਂ ਆਪਣੇ ਲੋਕਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਨਹੀਂ ਭੇਜੋਗੇ, ਤੁਹਾਡੀ ਕੋਈ ਸੁਣਵਾਈ ਹੋਣ ਵਾਲੀ ਹੈ ਨਹੀਂ। ਮੈਂ ਠੀਕ ਹੈ, ਧਰਨਾ ਲਾਣਾ ਅੱਛੀ ਗੱਲ ਹੈ, ਲੇਕਿਨ ਜਿੱਥੇ ਤੁਸੀਂ ਸੱਤਾ 'ਚ ਆ ਸਕਦੇ ਹੋ ਉੱਥੇ ਆਓ, ਕਿਉਂਕਿ ਜਿੰਨੇ ਵੀ ਕਾਨੂੰਨ ਬਣਦੇ ਨੇ ਉਹ ਆਉਣ ਵਾਲੇ ਸਮੇਂ 'ਚ ਤਬਦੀਲ ਕਰਨ ਲਈ ਬਣਦੇ ਨੇ, ਬਦਲਣ ਲਈ ਬਣਦੇ ਨੇ। ਅਗਰ ਇਹ ਕਾਨੂੰਨ ਬਣ ਵੀ ਗਿਆ ਤੇ ਕੋਈ ਐਡੀ ਵੱਡੀ ਫਿਕਰ ਦੀ ਗੱਲ ਨਹੀਂ। ਇਸ ਕਾਨੂੰਨ ਨੂੰ ਕਿੱਦਾਂ ਤਬਦੀਲ ਕੀਤਾ ਜਾਏਗਾ ਤੇ ਉਹਦੇ ਲਈ ਪਾਰਲੀਮੈਂਟ ਦੇ ਵਿੱਚ ਆਪਣੀ ਮੌਜੂਦਗੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਇਸ ਲਈ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਵਧਾਉਣ ਦੇ ਲਈ ਵੀ ਕੋਈ ਰਣਨੀਤੀ ਜਿਹੜੀ ਹੈ ਉਹ ਤਿਆਰ ਕਰਦੇ ਨੇ।